ਕਿਆ ਕਿਵੇਂ ਆ? ਆ ਗਿਆ ਵਾ?
ਹਾਂਜੀ।
ਤਿਆਰੀ ਫਿਰ ਜਾਣ ਦੀ?
ਹਾਂਜੀ ਹਾਂਜੀ।
ਕਿਹੜੀ ਤਾਰ ਹੈ? ਢਾਈ ਦੀ ਲੈਂਦੀ ਆ?
ਹਾਂਜੀ ਹਾਂਜੀ।
ਸਟੀਲ ਵਾਇਰ ਲੈ ਲਈ ਜੇ?
ਸਟੀਲ ਵਾਇਰ ਲੈ ਲਓ।
ਟੇਪ ਰੋਲ ਤੇ ਪੇਚਕਸ ਲੈ ਲਿਆ ਨਾ?
ਹਾਂਜੀ।
ਚਲੋ ਫਿਰ ਪਾ ਕੇ ਆਈਏ ਨਾ। ਇੱਕ ਜਣਾ ਚੱਲ ਜਾਓ। ਨਿੱਕਾ ਤੂੰ ਹੀ ਚੱਲ, ਸ਼ੰਕਰ ਤੂੰ ਇੱਥੇ ਰਹਿ ਫਿਰ। ਆਪਾਂ ਉਂਝਾ ਨਹੀਂ ਕਰਨਾ। ਅੰਪੇਅਰ ਮੀਟਰ ਵੀ ਲੈ ਲਈ। ਅੱਛਾ।
ਠੀਕ ਹੈ ਜੀ।
ਹਾਂ, ਚੱਲ ਨਿੱਕਾ ਬੋਲ ਫਿਰ।
ਚਲੋ ਠੀਕ ਆ, ਠੀਕ ਹੀ ਹੋਣੇ ਚਾਹੀਦਾ, ਬਾਬੇ ਦੀ ਕਿਰਪਾ ਹੀ ਆ। ਹਾਂਜੀ, ਦੱਸਿਓ ਆਪਾਂ ਕਿੱਥੇ ਚੱਲੇ ਮਾੜਾ ਜਿਹਾ?
ਆਪਾਂ ਚੱਲੇ ਪਿੰਡ ਰਾਲੀ। ਕੰਮ ਕਰਨ।
ਰਾਲੀ ਕੀ ਕੰਮ ਦੱਸਿਓ ਉਸਤਾਦ ਜੀ।
ਉਹ ਕੁਛ ਨਹੀਂ, ਮੇਨ ਤਾਰ ਹੀ ਉੱਡੀ, ਉਹ ਪਾ ਕੇ ਆ ਜਾਣਾ ਆਪਾਂ।
ਚਲੋ ਫਿਰ ਚੱਲੀਏ।
ਚੰਗਾ ਸ਼ੰਕਰਾ, ਉਹਨੇ ਬਾਏ ਬਾਏ।
ਚੰਗਾ, ਬਾਏ
ਟਾਟਾ। ਗੋਪੀ ਕਿੱਦਾਂ ਫਿਰ? ਆ ਗੋਪੀ ਸਾਡਾ ਵੱਡਾ ਭਰਾ ਬੰਦਾ ਸਾਡਾ। ਚਲੋ ਵੀ, ਚਾਬੀ ਕਿਤੇ ਮੋਟਰਸਾਈਕਲ ਦੀ? ਆ ਡਰੀ ਨਾ, ਅਸੀਂ ਹੁਣੇ ਆ ਜਾਣਾ ਵਾ। ਹਾਂ, ਜੋ ਕਾਸ਼ ਦੇਣ ਆਊਗਾ ਉਹ ਤੇ ਲੈ ਲਈ।
ਠੀਕ ਆ।
ਹਾਂ।
ਅੱਜ ਬ੍ਰਹਮਪੁਰੇ ਵਾਲਾ ਨਾ।
ਬ੍ਰਹਮਪੁਰੇ ਵਾਲਾ ਕਾਸ਼ ਉਹਨੇ ਦੇਣ ਉਹਨਾਂ ਕੁਝ ਜੇ ਆਇਆ ਤੇ ਲੈ ਲਈ।
ਸਤਿ ਸ੍ਰੀ ਅਕਾਲ ਮਿੱਤਰੋ, ਵੇਖੋ ਧੁੱਪ ਚੰਗੀ ਲੱਗੀ, ਵਿਊ ਵੇਖੋ ਤੁਸੀਂ, ਚੈੱਕ ਕਰੋ ਪਹਿਲਾਂ ਤੁਸੀਂ। ਅਸੀਂ ਪਹੁੰਚਣ ਹੀ ਵਾਲੇ ਹੋਏ ਆ ਤੇ ਅੱਗੇ ਜਾ ਕੇ ਦੱਸਾਂਗੇ ਤੁਹਾਨੂੰ ਕਿਹੜਾ ਕੰਮ ਕਰਨਾ ਆਪਾਂ। ਤੇ ਹੁਣ ਆਪਾਂ ਚੱਲੇ ਇੱਧਰ, ਵਿਊ ਚੈੱਕ ਕਰੋ ਤੁਸੀਂ।
ਧੁੱਪ ਵਧੀਆ ਲੱਗੀ ਹੋਈ ਅੱਜ।
ਆ ਧੁੱਪ ਵਧੀਆ ਲੱਗੀ ਹੋਈ ਆ ਤੇ ਆਪਣਾ ਕੰਮ ਕਰਨ ਵਾਲਿਆਂ ਲਈ ਠੀਕ ਹੀ ਆ ਧੁੱਪ, ਹਨਾ ਉਸਤਾਦ ਜੀ?
ਹਾਂ, ਠੀਕ ਹੀ ਹੁੰਦੀ ਸਾਰਿਆਂ ਲਈ ਬਾਬਾ।
ਹਾਂਜੀ, ਠੀਕ ਹੀ ਹੋਣੀ ਚਾਹੀਦੀ ਆ। ਤੇ ਆਪਾਂ ਹੁਣ ਚੱਲੇ ਆ ਤੇ ਆਪਾਂ ਪਹੁੰਚਣ ਵਾਲੇ ਹੋਏ ਆ ਉਸਤਾਦ ਜੀ।
ਠੀਕ ਹੀ ਹੁੰਦੀ ਆ। ਪਹੁੰਚਣ ਵਾਲੇ ਕੀ, ਪਹੁੰਚ ਗਏ ਆ।
ਪਹੁੰਚ ਹੀ ਗਏ ਬਸ, ਸਟੀਲ ਤਾਰ ਪਾ ਕੇ ਆਪਾਂ ਆ ਜਾਣੀ ਆ।
ਹਾਂ ਤੇ ਹੈਗਾ ਉਹਨਾਂ ਦਾ ਘਰ। ਹਾਂ, ਨਾਲੇ ਚਾਹ ਪਿਆਵਾਂਗੇ ਤੈਨੂੰ।
ਹਾਂਜੀ, ਚਾਹ ਪਿਆਵਾਂਗੇ ਨਾਲੇ ਪਿਆ ਨਾਲ ਦਿਖਾਵਾਂਗੇ ਇਹ ਕੰਮ ਕਿੱਦਾਂ ਕਰਦੇ ਉਸਤਾਦ ਜੀ। ਚੱਲ।
ਲੈ ਬਈ, ਲੋਕੇਸ਼ਨ ਤੇ ਆ ਗਏ ਆ ਤੇ ਤਾਰ ਕੱਢ ਕੇ ਆਪਾਂ ਐਮਸੀ ਖੋਲ ਕੇ ਵੇਲੋ।
ਹਾਂਜੀ।
ਐਮਸੀ ਵੀ ਜਿਹਨੇ ਲਾਇਆ ਘੈਂਟ ਹੀ ਲਾਇਆ ਸੀ। ਨਟ ਵੇਖ ਕਿਹੜਾ ਲਾਇਆ ਈ। ਆ ਲੈ ਫੜ ਫੋਨ ਫੜ ਤੂੰ। ਬੜਾ ਤਗੜਾ ਨਟ ਲਾਇਆ, ਨਟ ਹੀ ਬੜਾ ਤਗੜਾ।
ਇੱਕ ਕੰਮ ਕਰਦੇ ਆ, ਕਿੱਥੇ ਹੁੰਦਾ ਤਾਰਾਂ?
ਹਾਂਜੀ, ਉਹ
ਆ ਜਾ, ਉਹਦੇ ਨਾਲ ਹੀ ਖਿੱਚ ਲੈਨੇ ਆ ਨਾ।
ਉਹਨਾਂ ਵੇਖੀ ਉਹਦੀ ਫੋਟੋ ਇੱਕ ਬੱਤੀ ਆਉਂਦੀ, ਵੇਖੀ ਭਲਾ।
ਕਿੱਥੇ ਚਾਚਾ?
ਐ ਆਉਂਦੀ ਹੈ।
ਆਹ ਤਾਰਾਂ ਆਉਂਦੀ
ਤਾਰਾਂ ਉਹ ਤਾਰਾਂ ਪੱਤੀਆਂ ਉਹ ਕੋਈ ਤਾਰਾਂ।
ਮੇਨ ਤਾਰਾਂ
ਹਾਂ, ਆ ਆ ਦੋਵੇਂ ਕਾਲੀਆਂ ਕੱਢਦੀਆਂ ਹੁਣ ਇਹਨੂੰ।
ਇਹ ਹੁਣੇ ਕੱਢ ਦੇਣੀਆਂ ਬਾਬਾ।
ਹਾਂ, ਇਹਨਾਂ ਤੇ ਨੀ ਬੱਤੀ ਆਉਂਦੀ ਹੁਣ।
ਇਹਨਾਂ ਤੇ ਤੇ ਕੱਟੀਆਂ ਫਿਰ ਨਹੀਂ ਆਉਂਦੀ। ਆਉਂਦੀ ਆ।
ਹਾਂ, ਚੱਲ ਕਰਦੀ ਫਿਰ।
ਹੋ ਗਿਆ ਸੰਦ।
ਹਾਂ, ਇਹ ਦੋਵੇਂ ਆ ਕੱਢਦੀ ਆ। ਹਾਂ, ਠੀਕ ਹੈ। ਇੱਕ ਦੀ ਉਹ ਬੜਾ ਤੰਗ ਕਰਦੀ, ਇੱਕ ਇਹਨਾਂ ਦਾ ਨਾ ਲੋਡ ਨਹੀਂ ਚੁੱਕਦੀ।
ਨਹੀਂ ਨਹੀਂ, ਆਪਾਂ ਕੱਢਦੇ।
ਕੱਲ ਵਿੱਚ ਰੱਖ ਦੇ।
ਲਓ ਜੀ, ਉਸਤਾਦ ਆਪਣੇ ਤਾਰ ਪਾਉਣ ਲੱਗੇ ਹੋਏ ਨੇ।
ਬਲੌਕ ਮੈਨ
ਬਹੁਤ
ਲੈ, ਇਹਦੇ ਨਾਲ ਖਿੱਚ ਲੈਣੀ ਇੱਕ ਬਲੌਕ ਮੈਨ ਮੈਂ।
ਇੱਧਰ ਦੇਖੋ।
ਅੱਛਾ, ਪਹਿਲਾਂ ਕੱਚੀ ਕਰਕੇ ਲਾ ਕੇ ਵੇਖ ਤੇ ਫਿਰ ਇਨਵਰਟਰ ਚਲੋ ਨਾ ਚੱਲੇ ਫਿਰ ਪਤਲੀ ਕਰਦੇ। ਸਮਝ ਗਿਆ ਨਾ ਤੂੰ?
ਨਹੀਂ ਚਲਾ ਲੈਣੇ, ਉਹ ਪਤਾ ਪਤਾ ਕਰ ਲੈਣੇ ਮੈਂ ਆਪੇ।
ਸਮਝ ਗਿਆ ਨਾ ਗੱਲ? ਹਾਂ, ਓਕੇ, ਠੀਕ ਹੈ। ਇਹਨਾਂ ਦੇ ਨਾਲ ਹੀ ਖਿੱਚ ਲੈਣੀ ਉਧਰ।
ਆਹੋ, ਇਹਨਾਂ ਦੇ ਨਾਲ ਹੀ ਖਿੱਚ ਲੈਣੇ, ਜੇ ਨਾ ਨਿਕਲੂਗੀ ਫਿਰ ਢੀਰ ਵੈਨ ਇਧਰੋਂ ਇਧਰੋਂ ਐਨੂੰ ਵਿੱਚ ਵਿੱਚ ਲੱਗਣਾ।
ਖਿੱਚ ਭਲਾ ਗਈ ਭਲਾ। ਚੱਲ ਚੱਲ ਖਿੱਚ ਭਲਾ, ਵੇਖ ਆਉਣੀ ਆਉਂਦੀ। ਹਾਂ, ਮੈਂ ਕਰਦਾ ਕਰ ਦੇਣਾ। ਚੱਲ ਉਦੋਂ ਇੱਧਰ ਸੁੱਚ ਕੱਟ ਲਾ, ਵਿਚਕਾਏ ਜੀ ਕਰ ਲਾ।
ਕੱਟ ਲਿਆ, ਉਹ ਬੰਦ ਹੀ ਆ।
ਹੈਂ, ਹਾਂ, ਚੱਲ ਤੁਰ ਪਈ ਆ।
ਆ ਜਾਣੀ ਆ। ਆ ਵੇਖ ਸੜੀ ਪਈ ਕਿੰਨੀ।
ਹੈਂ
ਇੱਧਰੋਂ ਤੇ ਪਟਾਕੇ ਪਈ ਆ ਤੇ ਪਟਾਕੇ ਜੁੜੀਆਂ ਤਾਰਾਂ।
ਹੈਂ ਹੈਂ ਹਾਂ
ਓਏ
ਹਾਂ, ਤੇ ਫਿਰ ਕੀ ਆਉਣੀ ਬੱਤੀ? ਹੁਣ ਜ਼ੋਰ ਦੀ ਮੈਂ ਚੱਲਿਆ, ਮੈਨੂੰ ਜਲਦੀ ਹੈ।
ਕੋਈ ਨਹੀਂ, ਜਾਓ ਤੁਸੀਂ, ਮੈਂ ਆਪੇ ਕਰ ਲੈਣਾ ਏ।
ਲੱਗ ਪਤਾ ਕਿੱਥੇ ਕੁ ਲ- ਲੱਗਣੀ ਆ?
ਹਾਂ ਹਾਂ, ਪਤਾ ਮੈਨੂੰ, ਸਾਰਾ ਪਤਾ ਪਤਾ ਮੈਨੂੰ। ਇਹ ਵੀ ਕਿੱਧਰ ਜਾਣੀ ਆ? ਚੇਂਜ ਚੇਂਜ ਓਵਰ ਚ ਜਾਣੀ ਹੈ, ਚੇਂਜ ਓਵਰ ਚੋਂ ਇੱਧਰ ਆਉਣੀ।
ਉਧਰ ਜਾਣੀ ਆ? ਇੱਧਰ ਕਿੱਧਰ ਆਉਣੀ ਆ? ਕਿੱਧਰ ਦੀ?
ਚੇਂਜ ਓਵਰ ਚੋਂ ਆ ਤਾਰਾਂ ਨਹੀਂ ਆਉਣੀਆਂ, ਇਹਦੇ ਵਿੱਚ ਲੱਗਣੀਆਂ ਤਾਂ।
ਠੀਕ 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 ਹੈ। ਕਰਦੀ ਫਿਰ
ਹੂੰ
ਹੈ ਸਾਨੂੰ ਨਾ ਤਾਰਨਾ।
ਸਰ ਗਿਆ, ਸਰ ਗਿਆ, ਮੈਂ ਮਿਣ ਕੇ ਖੜੀ ਆ ਗਈ, ਆ ਗਈ ਤੇ ਵਾਧੂ ਆ।
ਆ ਆ ਗਈ ਉੱਧਰ। ਚੱਲ ਵਾਧੂ ਆ, ਵਾਧੂ ਆ।
ਮੈਂ ਮਿਣ ਕੇ
ਟਾਟਾ ਟੇਪ ਲਾ ਦੀ ਜਗ੍ਹਾ ਮੈਂ ਇੱਕ ਇੱਕ ਦੋ ਪਿੱਛੇ ਤੇ ਟੇਪ ਲਾਉਣ ਵਾਲੀ ਮੇਨ ਤੇ ਆ ਤੇ ਟੇਪ ਲਾ ਦੀ ਜਗ੍ਹਾ।
ਪੰਜ ਸਾਰੇ ਲਾ ਦੂੰਗਾ ਸਾਰੇ। ਓਕੇ,
ਹਾਂ,
ਇਸ ਕਾ ਸਾਥੀ ਬਲੌਕ
ਉਧਰੋਂ ਉਹ ਉਹ ਕਰਦੇ ਮੇਨ ਉਹਦਾ ਇਨਵਰਟਰ ਦਾ ਬੰਦ ਕਰਦੇ ਸੁੱਚ ਹਨਾ।
ਇਨਵੇਟਰ ਦੀ ਬੱਤੀ ਨਹੀਂ ਆਉਣੀ ਇੱਧਰ।
ਹਾਂ,
ਹੂੰ, ਉਹ ਨਹੀਂ ਆਉਣੀ, ਉਹਦੀ ਨਹੀਂ ਟੈਨਸ਼ਨ
ਆਉਣੀ
ਨਹੀਂ ਆਉਣੀ, ਉਹ ਨਹੀਂ ਆਉਣੀ।
ਨਹੀਂ, ਕਿਸੇ ਦੇ ਮਾਰ ਜਾਂਦੀ ਨਾ ਬੈਕ।
ਉਹ ਮਾੜਾ ਜਿਹਾ ਅਰਥ ਹੀ ਹੁੰਦਾ ਵਾ, ਉਹਦੇ ਨਹੀਂ ਆਉਣੀ।
ਹੂੰ।
ਇਹ ਚ ਐਮਸੀ ਲੱਗੇ, ਐਮਸੀ ਬੰਦ ਆ। ਆ ਬੰਦ ਕੀਤੇ ਮੈਂ, ਇੱਧਰ ਨਹੀਂ ਆਉਣੀ, ਇੱਥੇ ਨਹੀਂ ਆਉਂਦੀ ਉਹ।
ਹੁਣ ਇਹ ਚ ਨਹੀਂ ਬੱਤੀ ਆਉਂਦੀ ਹੈ। ਜਾ ਚੱਲ
ਪਵਨ ਆ ਗਿਆ ਵਾ। ਇਹਦਾ ਲੈ, ਇਹਦਾ ਲੈ ਚਿਹਰਾ।
ਆਹ ਵੇਖੋ ਵੀਰਾ ਹੁਣੇ ਸੁੱਤੇ ਉੱਠੇ ਹੋਏ ਨੇ।
ਪਵਨ ਹੀ ਸਟਾਰਟ ਕਰਦਾ ਹੀ।
ਠੀਕ ਆ। ਅੱਛਾ ਅੱਛਾ, ਵਲੌਗ ਬਣਾਉਂਦੇ ਆ?
ਹਾਂ, ਕਿੱਦਾਂ ਸਾੜਦੀ ਹੈ?
ਉਹ ਸੱਚੀ?
ਆਹੋ, ਝੂਠ ਥੋੜੀ ਆ।
ਹਾਂ, YouTube ਤੇ।
ਹਾਂ, ਹੁਣੇ ਤੈਨੂੰ ਚੈਨਲ ਸਬਸਕ੍ਰਾਈਬ ਕਰਾ ਦੇ ਸਾਡਾ ਹਾਲ ਹੁਣੇ ਕਰ ਲਾ।
ਠੀਕ ਆ। ਉਹ ਹੈਗਾ ਮੇਰੇ ਨਾਲ ਮੁੰਡਾ, ਗਾਣੇ ਬੋਲਦਾ ਵਾ ਇੰਸਟਾ ਤੇ, ਉਹਦੇ ਵਾਹਵਾ ਫੋਲੋਅਰ, ਉਹਨੂੰ ਮੈਂ ਕਹਿਣਾ ਸਟੋਰੀ ਲਾ ਦੇ ਵੀ ਵੀਰ ਦੇ ਚੈਨਲ ਨੂੰ ਕਰੋ ਸਬਸਕ੍ਰਾਈਬ ਸਾਰੇ ਜਾਣੇ।
ਆਹੋ, ਲਾ ਦੇ। ਇਹਨੇ ਹੱਥ ਪਾਈ ਮੈਨੂੰ ਹੈਲੋ।
ਨਹੀਂ, ਸਹੀ ਆ ਭਰਾਵਾ।
ਬੋਲਦਾ ਬੜਾ ਵਧੀਆ ਜੀ।
ਸਹੀ ਹੈ, ਨਾਲੇ ਵਿਊ ਜ਼ਿਆਦੇ ਆ ਜਾਣ ਨਾ, ਪੈ ਮਿਲੀਅਨ ਤੱਕ ਹੋ ਜਾਣ ਨਾ, ਪੈਸੇ ਪੂਏ ਆ ਜਾ ਕਰਨਗੇ।
ਵੇਖੋ ਹੁਣ ਮਿਲੀਅਨ ਤੱਕ ਹੁੰਦੇ ਕਿ ਕੀ ਹੁੰਦੇ। ਅਸੀਂ ਅਸੀਂ ਬਣਾਉਂਦਾ ਵੀ ਇੱਕ ਕੰਮ ਕਰਦੇ ਆ, ਨਾਲੇ ਪਾਈ ਜਾਂਦੇ ਵੀਡੀਓ ਨਾ ਵੀ ਹਨਾ।
ਹਾਂਜੀ
ਹਾਂ।
ਜੇ ਚੱਕ ਦੇਣਗੇ ਠੀਕ ਆ, ਨਾ ਚੱਕਣਗੇ ਤੇ ਸਭ ਆ। ਲਓ ਵੀ ਪਵਨ ਦੇ ਘਰ ਆਪਾਂ ਹੁਣ ਤਾਰ ਆ ਪਾਤੀ ਇੱਕ ਨੰਬਰ ਤੇ ਹੁਣ ਨਹੀਂ ਇਹ ਜਾਂਦੀ ਕਿਤੇ।
ਹਾਂਜੀ ਹਾਂਜੀ।
ਠੀਕ ਆ ਪਵਨ, ਗਰਮੀਆਂ ਆਉਣ ਵਾਲੀਆਂ, ਪਵਨ ਤੇਰਾ ਏਸੀ ਵੀ ਕਰ ਦੇਣਾ ਸਾਫ ਆਪਾਂ।
ਹਾਂਜੀ ਹਾਂਜੀ। ਹਾਂ, ਉਹਨਾਂ ਚਿਰ ਨੂੰ ਯਾਰ ਤੇਰੇ ਨੇ ਫਲੈਟ ਤੇ ਹੋ ਜਾਣਾ।
ਆਏ ਹਾਏ, ਨਹੀਂ ਕਿੱਧਰ ਨੂੰ ਜਾਣਾ ਵਾ?
ਜਾਵਾਂਗੇ ਲੱਗ ਹੀ ਮੋਰਚਾ ਮਾਰਨਾ।
ਲੱਭੂ ਕੋ ਹੀ ਜਾਣਾ ਵਾ?
ਨਹੀਂ, ਮੋਰਚਾ ਜੇ ਲੱਗ ਹੀ ਮਾਰਨਾ, ਫੇਰ ਜਾਵਾਂਗੇ ਲੱਭੂ ਕੋਲ।
ਠੀਕ ਆ,
ਬਸ ਇਸੇ ਮਹੀਨੇ ਚੱਲ ਜਾਣਾ ਹੁਣ।
ਕਿੱਥੇ ਜਾਣਾ ਵਾ?
ਦੁਬਈ ਦਾ ਅੱਡਾ ਪਹਿਲਾਂ।
ਠੀਕ ਆ,
ਡੈਡੀਆਂ ਦਾ ਪਹਿਲਾਂ ਦੁਬਈ ਲਾ ਲਾ ਇੱਕ ਦੋ ਸਾਲ ਤੇ ਬਾਅਦ ਚੋਂ ਉੱਧਰੋਂ ਗਾਂਹ ਚੱਲ ਜੀ।
ਲਾਲਾ ਚੱਲ, ਲਾਲਾ ਚੱਲ, ਲਾਲਾ ਚੱਲ ਦੁਬਈ। ਦੁਬਈ ਵੀ ਚਾਹੀਦੇ ਲੋਕ ਸਾਲ।
ਮੈਂ ਤੇ ਮਾਮਾ ਘਰੇ ਹੀ ਵੜਿਆ ਵਾਂ ਉਹਦਾ, ਮੇਰੇ ਬਾਹਰ ਹੀ ਨਹੀਂ ਨਿਕਲਦਾ।
ਕਿੱਦਾਂ ਦਾ? ਤੇ ਤੂੰ ਤੇ ਉੱਥੇ ਜਾਣਾ ਸੀ ਅੰਮ੍ਰਿਤ ਦੇ ਕੋਲ, ਗਿਆ ਨਹੀਂ ਹੁਣ ਕਦੀ?
ਆਹੋ। ਉਹ ਹੁਣ ਤੂੰ ਹੁਣੇ ਤੂੰ ਮੈਨੂੰ ਕਦੀ ਵੇਖਿਆ ਉੱਥੇ?
ਨਹੀਂ ਵੇਖਿਆ, ਤਾਂ ਹੀ ਤਾਂ ਪੁੱਛਣ ਡਿਆ।
ਹੋਰ ਯਾਰ ਉਤਰਾ ਹੀ।
ਲੈ ਚੱਲ ਜਿਆ ਕਰਕੇ ਬਾਬਾ ਗਾਣੇ ਲਾਉਂਦਾ ਸਾਬਰ ਕੋਟੀ ਦਾ,
ਆਹੋ।
ਬੜਾ ਵੱਡਾ ਫੈਨ ਹੋਣਾ ਸਾਬਰ ਕੋਟੀ ਦਾ।
ਹੂੰ। ਰਹਿੰਦੇ ਗੁੰਦੇ ਅੱਧਾ ਮੈਂ ਰਵਾ ਦੇਣਾ ਉਹਨੂੰ।
ਬੜੇ ਸੁਣਦਾ ਹੀ। ਠੀਕ ਆ, ਸੈਟ ਇਧਰੋਂ ਦਿਖਾ।
ਲਓ ਜੀ ਮਿੱਤਰੋ, ਆਪਣੇ ਸਾਰੇ ਕਨੈਕਸ਼ਨ ਹੋ ਚੁੱਕੇ ਹੋਏ ਨੇ ਇੱਧਰ ਹੀ।
ਚੇਂਜ ਓਵਰ
ਹਾਂਜੀ, ਹੋ ਚੁੱਕੇ ਨੇ, ਸਟਾਰਟ ਹੋ ਗਏ ਨਾ।
ਹੋ ਗਿਆ ਤੇ ਹੈ ਤਾਰਾਂ ਵੀ ਪੈ ਗਈਆਂ ਵਾ।
ਬਸ ਤਾਰਾਂ ਪਾਉਣ ਦੀ ਟਾਪ।
ਬਸ ਆ ਕੀ ਪਵਨ, ਆ ਕੀ ਬਣਾਇਆ ਏ ਇਹਨੇ?
ਹਾਂਜੀ,
ਉਹ ਯਾਰ ਉਹਨੇ ਹੀ ਤਾਰ ਵਾਲਿਆਂ ਨੇ ਕੀਤਾ ਜੀ ਸਾਰਾ ਉਹ।
ਚੱਲ ਕੋਈ ਨਹੀਂ, ਆਪਾਂ ਸਹੀ ਕਰ ਦਿੰਨੇ ਆ। ਵਿੰਗਾ ਟੇਢਾ ਹੀ ਲੱਗਾ ਐਮਸੀ ਬਾਕਸ ਯਾਰ, ਤਾਰਾਂ ਹੈ ਹੀ ਬੜੀਆਂ ਉਹਦੇ। ਉਹ ਕਰ ਲਾ ਬੰਦ ਮੰਮਾ ਅੰਦਰ।
ਆਹ ਸਾਰਾ ਲਾ ਤਾ ਹੋਇਆ ਹੈ, ਸਾਡੇ ਉਸਤਾਦ ਨੇ ਬੋਰਡ ਲਾ ਦਿੱਤਾ ਹੈ।
ਹੁਣ ਆਹ ਨਟ ਵੱਡਾ ਹੋਵੇ ਤੇ ਫੇਰ ਹੀ ਆ ਯਾਰ, ਆਹ ਛੋਟਾ ਜਿਹਾ ਨਟ ਪਤਾ ਨਹੀਂ ਕੀ ਕੀਤਾ ਹੈ। ਹੈ ਨਹੀਂ ਕੋਈ ਵੱਡਾ ਨਟ?
ਨਹੀਂ ਯਾਰ, ਵੱਡਾ ਨਟ ਨਹੀਂ ਹੈਗਾ।
ਹੁਣ ਆਹ ਕਿੱਦਾਂ ਲਾਵਾਂਗੇ ਯਾਰ ਮੈਂ?
ਕੋਈ ਨਹੀਂ, ਠੀਕ ਆ, ਇਸ ਤਰ੍ਹਾਂ ਹੀ ਪਹਿਲਾਂ ਵੀ ਸਹੀ ਆ।
ਹੈਗਾ ਤੇ ਇਦਾਂ ਹੀ। ਕੋਈ ਲੱਭ ਕੇ ਨਾ ਉੱਥੋਂ ਵੱਡਾ ਨਟ ਲਾ ਲਈ। ਅੱਛਾ।
ਕੋਈ ਨਾ ਲਾਣੀ।
ਚੱਲ ਹੁਣ ਬਾਹਰੋਂ ਕਨੈਕਸ਼ਨ ਤੇ ਕਰ ਦਈਏ ਯਾਰ, ਇੱਥੇ ਹੁਣ ਠਹਿਰ ਜਾ ਜਾ ਕੇ।
ਉਸਤਾਦ ਨੇ ਕਨੈਕਸ਼ਨ ਕਰ ਦਿੱਤਾ ਹੋਇਆ ਹੈ ਤੇ ਸਾਡੇ ਉਸਤਾਦ ਜੀ ਬਸ ਤਾਰ ਲਾ ਕੇ ਤੇ ਚੱਲ ਅਹ ਬਸ ਘਰ ਨੂੰ।
ਤਾਰ ਲਾ ਕੇ ਘਰ ਇੱਧਰ ਨੂੰ ਕਰ ਤੂੰ, ਇੱਧਰ ਮਾਮਾ ਤਾਰ ਲਾ ਕੇ ਕਹਿੰਦੇ ਕਨੈਕਸ਼ਨ ਨਹੀਂ ਕੀਤੇ, ਜੋੜ ਲਾ ਕੇ ਟੇਪ ਕਰਤੀ ਆ, ਏਦਾਂ ਬੋਲ।
ਉਸਤਾਦ ਜੀ ਚ ਹਸਾਤ ਆਏ, ਜੋੜ ਲਾ ਕੇ ਟੇਪ ਕਰਤੀ ਹੈ।
ਕਨੈਕਸ਼ਨ ਕਰਤੇ ਤੇ ਘਰ ਨੂੰ ਚੱਲੇ।
ਇੱਥੇ ਕਰਾ ਸਾਲਿਆ।
ਘਰ ਨੂੰ ਘੁੰਮਣ ਨਹੀਂ ਜਾਣਾ ਹਲੇ ਤੇ ਦਿਨ ਹੀ ਚੜਿਆ, ਹਲੇ ਤੇ ਕਈ ਕੁਛ ਕਰਨਾ ਵਾ ਆਪਾਂ।
ਆਹੋ।
ਪਵਨ
ਉਸਤਾਦ ਜੀ ਹਸਾ ਕੇ ਤੇ
ਹਾਲੇ ਤਾਂ ਕੰਮ ਦੀ ਸ਼ੁਰੂਆਤ ਹੀ ਹੋਈ ਆ ਤੇ।
ਇਹ ਤਾਂ ਦਿਨ ਹੁਣੇ ਘਰ ਨੂੰ ਘਲਾਈ ਜਾਂਦਾ।
ਆ।
ਹਸਾ ਦਾ ਤੁਸੀਂ ਉਸਤਾਦ ਜੀ ਮੈਨੂੰ।
ਹਾਂ, ਹਸਾਤਾ ਲੈ। ਮੈਂ ਚੁਟਕਲਾ ਸੁਣਾਇਆ ਹੈ, ਕੋਟ ਪੈਂਟ ਪਾਇਆ ਵਾ। ਪਵਨ ਉਹ ਕੀ ਕਹਿੰਦਾ ਸੀ?
ਨਾ ਤੂੰ ਕੋਟ ਪੈਂਟ ਪਾ ਲਿਆ।
ਹੈਂ, ਕੋਟ ਪੈਂਟ ਦੀ ਸਾਈ ਕਿੰਨੇ?
ਕੀ? ਆਹੋ।
ਕੋਟ ਪੈਂਟ ਪਾ ਲਿਆ ਜੀ, ਸਾਈ ਕਹਿੰਦਾ ਸੀ ਨਹੀਂ। ਚੱਲ ਓਕੇ ਡਨ, ਉਧਰੋਂ ਕਰ ਦਈਏ ਫਿਰ।
ਡਨ।
ਖਾ ਲਾ ਖਾ ਲਾ। ਵਾਧੂ ਇੱਕੋ ਇੱਕੋ ਹੀ। ਪਵਨ ਘਰ ਇੱਕ ਚੀਜ਼ ਆਈ ਆ ਨਵੀਂ। ਪਵਨ ਦਿਖਾ ਦਾਂ ਫਿਰ?
ਹਾਂਜੀ, ਦਿਖਾਓ ਜੀ ਮਹਾਰਾਜ।
ਚੱਲ ਦਿਖਾਉਂਦੇ ਆ। ਪਵਨ ਸੰਭਾਲ ਕੇ ਰੱਖੀ ਇਹਨੂੰ ਫਿਰ। ਅੱਛਾ, ਨਿੱਕੀਆਂ ਨਿੱਕੀਆਂ ਜਿਹੀਆਂ ਨੂੰ ਤਿੰਨ ਹੀ ਆ ਓਏ।
ਹਾਂਜੀ।
ਦਾਣੇ ਜੇ ਪਾ ਇਹਨਾਂ ਨੂੰ। ਇਹਦਾ ਰੰਗ ਬੜਾ ਓਏ ਓਏ, ਇਹਦਾ ਵੱਡੀ ਦਾ ਰੰਗ ਵੇਖ ਹਨਾ, ਏਡੀਆਂ ਏਡੀਆਂ ਰਹਿਣਗੀਆਂ, ਵੱਡੀਆਂ ਵੀ ਹੋਣਗੀਆਂ।
ਹੂੰ। ਏਡੀਆਂ ਹੀ ਰਹੂਗੀਆਂ।
ਲਿਆ ਦਿਖਾ ਇਹਨਾਂ ਦਾ ਖਾਣ ਪੀਣ ਵਾਲਾ ਸਮਾਨ ਕਿੱਥੇ ਆ।
ਆਏ।
ਇੰਨੇ ਹੀ ਪਾਉਣੇ? ਤਿੰਨ ਹੀ?
ਆ ਤਿੰਨ ਨਹੀਂ, ਇੱਕ ਦੋ ਤਿੰਨ ਚਾਰ ਪੰਜ ਛੇ ਆ।
ਸਾ- ਇਹ ਸਾਰੇ ਦਿਨ ਚ ਇਹੋ ਪਾਉਣੇ ਆ?
ਹਾਂਜੀ।
ਇੱਕੋ ਹੀ ਵਾਰੀ ਕਰੋ ਆਏ।
ਇੱਕੇ ਵਾਰੀ।
ਇਹਦੇ ਨਾਲ ਢਿੱਡ ਜਿਹਾ ਭਰ ਜਾਂਦਾ ਉਹ ਇਹਨਾਂ ਦਾ।
ਹੋਰ।
ਇਹ ਆਪਣੇ ਵਾਲਾ ਹਿਸਾਬ ਥੋੜੀ ਆ। ਜਾ ਜਾ, ਤੇਰਾ ਖਾਣਾ ਹੀ ਉੱਤੇ ਪਿਆ। ਵਧੀਆ ਸੰਭਾਲ ਕੇ ਰੱਖੀ ਹੈ।
ਠੀਕ ਹੈ।
ਹੂੰ ਇੱਕ ਕਮਾਲ ਦੀ ਚੀਜ਼ ਹੋਰ ਵਿਖਾਵਾਂ ਨੀ ਕਿਆ ਇੱਧਰ ਇਹ ਭੈਣ ਦੀ ਆ ਯਾਰ।
ਹਾਂਜੀ। ਉਹ ਤੇਰਾ ਭਲਾ।
ਕਿਉਂ ਸੁਣਾ, ਚਾਚੇ ਦੇ ਸੌਂਗ ਹੀ ਵੱਖਰੇ ਆ। ਹੈਂ, ਇਹ ਤੇ ਉਹ ਇਹ
ਹੁਣ ਤੇ ਇੱਥੇ ਉਹ ਬਣਾਉਣਾ, ਬਾਰ ਬਣਾਉਣਾ ਇੱਧਰਲੇ ਬੰਨੇ, ਆਪਾਂ ਇੱਧਰ ਬੰਨੇ।
ਨਹੀਂ ਆ ਉਹ ਨਹੀਂ ਆ ਜਿਹੜਾ ਹੇਰਾ ਫੇਰੀ ਫਿਲਮ ਚ ਆਉਂਦੀਆਂ ਹੁੰਦੀਆਂ ਤਿੰਨ, ਉਹ ਨਹੀਂ ਆ ਕਿਤੇ।
ਹਾਂਜੀ ਹਾਂਜੀ।
ਤੁਸੀਂ ਬੜੇ ਖਤਰਨਾਕ ਪਾਉਣ, ਤੁਸੀਂ ਚੀਜ਼ਾਂ ਰੱਖੀਆਂ ਬ੍ਰਾਂਡ ਹੀ ਆਣਾ। ਉਹ
ਹਾਏ ਤੇ ਆਪਾਂ ਇੱਥੇ ਬਾਰ ਬਣਾਉਣਾ ਵਾ, ਵਾਈਨ ਬਾਰ ਬਣਾਉਣਾ ਇੱਥੇ।
ਉਹ ਉਹੀ ਆ ਉਸਤਾਦ ਜੀ।
ਉਹੀ ਆ ਹੇਰਾ ਫੇਰੀ ਵਾਲੀਆਂ ਹੀ ਆ।
ਉਹ ਤੋਂ ਲੈ ਕੇ ਆਂਦੀਆਂ ਸਪੈਸ਼ਲ।
ਚੱਲ ਵਧੀਆ ਵਧੀਆ। ਲਓ ਵੀ ਆਪਾਂ ਆ ਗਏ ਲੋਕੇਸ਼ਨ ਤੇ, ਤੇ ਸਟਾਰਟਰ ਵੇਖਦੇ ਆ, ਮੋਟਰ ਦੀ ਤਾਰ ਸੜੀ ਆ। ਲਓ ਜੀ, ਪੰਜਾਹ ਦਾ ਦੋ ਦੋ ਸੈੱਲ, ਚਲੋ ਕੋਈ ਨਹੀਂ। ਹਾਂਜੀ, ਆਹ ਤਾਰ ਟੁੱਟੀ ਜੇ। ਲਓ ਜੀ, ਹੁਣ ਮੈਂ ਇਹਦੀਆਂ ਸਾਰੀਆਂ ਤਾਰਾਂ ਸੈੱਟ ਕਰਕੇ ਲਾਉਣਾ, ਫਿਰ ਤੁਹਾਨੂੰ ਦਿਖਾਉਣਾ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਤਿਆਰ ਕਰਤਾ। ਐਮ ਸੀ ਵੀ ਇਹਦਾ ਖਰਾਬ ਤੇ ਐਮ ਸੀ ਵੀ ਮੈਂ ਤਾਂ ਚੇਂਜ ਕਰ ਦੇਣਾ ਹੁਣ। ਲਓ ਜੀ, ਸਾਰੀਆਂ ਤਾਰਾਂ ਤੂਰਾਂ ਲਾਤੀਆਂ, ਕਰਤਾ ਫਿੱਟ, ਕੋਈ ਜੋੜ ਨਹੀਂ ਹੈਗਾ ਹੁਣ, ਕੋਈ ਖਤਰਾ ਨਹੀਂ ਇਹ 'ਚ। ਉਹ ਤੇਰੀ ਕੰਮ ਖਰਾਬ ਹੋ ਜੇ ਲੱਗਾ ਸੀ। ਐਮ ਸੀ ਲਾ ਕੇ ਮੋਟਰ ਚਲਾ ਕੇ ਆਪਾਂ ਆ ਗਏ ਦੂਸਰੀ ਲੋਕੇਸ਼ਨ ਤੇ ਅੱਜ, ਤੇ ਹੁਣ ਆਇਆ ਮੇਰੇ ਨਾਲ ਨਿੱਕਾ।
ਹਾਂਜੀ।
ਗੈਟਅਪ ਚੇਂਜ ਆ, ਵਿਆਹ ਵੇਖ ਕੇ ਆਇਆ।
ਹਾਂਜੀ, ਹੁਣੇ ਵੇਖ ਕੇ ਆਏ ਆਪਾਂ।
ਹੁਣ ਆਪਾਂ ਲਾਉਣਾ ਇੱਕ ਫਰਿੱਜ ਦਾ ਬੂਹਾ, ਉਹ ਵੀ ਲਾ ਦਿੰਨੇ ਆ। ਵਿਖਾਉਣਾ ਤੁਹਾਨੂੰ ਬੂਹਾ, ਵਿਖਾਉਣਾ ਮੈਂ
ਬੂਹਾ ਵਿਖਾ ਦੇ ਉਸਤਾਦ ਜੀ।
ਬੂਹਾ ਫਰਿੱਜ ਦਾ। ਤੇ ਇਹ ਗਿਆ ਲੱਥ, ਆ ਪੱਤਰੀ ਗਈ ਟੁੱਟ।
ਹਾਂਜੀ।
ਤੇ ਹੁਣ ਮੈਂ ਲਾਉਂਗਾ ਦੇਸੀ ਜੁਗਾੜ।
ਕਿਹੜਾ?
ਲਾਉਣਾ ਵਾ।
ਲਾ ਦਿਓ।
ਲਾ ਕੇ ਬੂਹਾ ਬਣਾ ਕੇ ਫਰਿੱਜ ਚੱਲਦੀ ਕਰ ਦੇਣੀ ਮੈਂ।
ਹਾਂਜੀ, ਤੇ ਕੀ ਕਰ ਦੇਣੀ ਜਿੱਦਾਂ ਪਹਿਲਾਂ ਚੱਲਦੀ।
ਠੀਕ ਹੈ। ਹਾਂ, ਮੈਂ ਥੋੜ੍ਹਾ ਜਿਹਾ ਸੈਟਅਪ ਕਰਨਾ, ਫਿਰ ਤੁਹਾਨੂੰ ਮੈਂ ਦਿਖਾਉਣਾ ਬੂਹਾ ਲਾ ਕੇ। ਉਹ ਵੀ ਮਿੱਤਰੋ, ਉਹੀ ਫਰਿੱਜ ਆ ਜਿਹੜੀ ਕਹਿੰਦੇ ਸੀ ਇਹ ਨਹੀਂ ਬਣਨੀ। ਕਿੱਦਾਂ ਲੱਗਿਆ ਮੇਰਾ ਜੁਗਾੜ? ਜੁਗਾੜ ਦੇਸੀ ਆ, ਪਰ ਫਰਿੱਜ ਸੈੱਟ ਹੀ।
ਹਾਂਜੀ।
ਫੜ ਕੇ ਰੱਖ।
ਸੈੱਟ ਹੋ ਗਈ ਆ।
ਉਹ ਤੇ ਥੱਲੇ ਚੀਜ਼ ਦੇਣੀ ਪੈਣੀ ਆ।
ਹਾਂਜੀ।
ਤਾਂ ਆ ਜਾਂਦਾ ਹੀ। ਠੀਕ ਹੈ, ਬੂਹਾ ਖੁੱਲਦਾ ਨਾ?
ਠੀਕ ਆ ਜੀ।
ਹਾਂ।
ਸੈੱਟ ਹੋ ਗਿਆ ਸਾਰਾ।
ਸੈੱਟ ਹੈ ਵੀ।
ਹਾਂਜੀ।
ਠੀਕ ਆ।
ਹਾਂਜੀ, ਠੀਕ ਹੋ ਗਿਆ ਦੇਸੀ ਜੁਗਾੜ ਸਾਡਾ।
ਸੈੱਟ ਆ, ਬਣ ਗਈ ਫਿਰ ਤੇ ਬਣਾ ਇਹਨੇ ਬਣਾਈ, ਮੈਨੂੰ ਆਈਡੀਆ ਇਹਨੇ ਦਿੱਤਾ ਆਈਡੀਆ।
ਹਾਂਜੀ।
ਇਹ ਬੰਦੇ ਨੇ ਆਈਡੀਆ ਦਿੱਤਾ।
ਉਹ ਆਂਦੇ ਨਹੀਂ ਹੁੰਦੇ ਸਾਡਾ ਦੇਸੀ ਜਿਹਾ ਸਵੈਗ। ਲਓ ਜੀ ਮਿੱਤਰੋ, ਆਪਾਂ ਸਾਰਾ ਕੰਮ ਕਰ ਕਰਕੇ ਉਸਤਾਦ ਨੂੰ ਪੁੱਛ ਲਓ ਆ ਗਏ ਆ। ਹੁਣ ਆਪਾਂ ਲੇਜ਼ ਖਾਂਦੇ ਆ। ਉਸਤਾਦ ਜੀ ਦੱਸੋ, ਆਓ ਉਸਤਾਦ ਜੀ।
ਲੇਸ ਖਾਂਦੇ ਆ। ਮਿਲਦੇ ਆ ਵੀਰੇ।
ਹੁਣ ਅਗਲੇ
ਅਗਲੀ ਵੀਡੀਓ 'ਚ ਮਿਲਦੇ ਆ।
ਅਗਲੀ ਵੀਡੀਓ 'ਚ ਮਿਲਾਂਗੇ।
ਅੱਜ ਬਾਏ ਬਾਏ।
ਅਗਲੇ ਬਲੌਗ 'ਚ ਕੀ ਕਰਨਾ ਉਸਤਾਦ ਜੀ, ਦੱਸਿਓ ਮਾੜਾ ਜਿਹਾ।
ਇਹਨਾਂ ਨੂੰ ਕਹਿ ਫੋਲੋ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ।
ਸਰਪ੍ਰਾਈਜ਼ ਕਰ ਦਿਓ ਤੇ ਸ਼ੇਅਰ ਕਰ ਦਿਓ।
ਆਹ ਸਰਪ੍ਰਾਈਜ਼ ਕਰ ਦਿਓ। ਆਹੋ।
ਹਾਂਜੀ।
ਮੁੰਡੇ ਦੀ ਮੰਨਣੀ ਆ, ਚੈਨਲ ਨਵਾਂ ਵਾ।
ਅੱਲਾ ਵਜਾ ਦਿਓ।
ਵੀਡੀਓ ਅੱਗੇ ਵੀ ਆਉਣਗੀਆਂ।
ਹਾਂਜੀ।
ਘੈਂਟ ਹੀ ਆਉਣਗੀਆਂ ਕੰਮ।
ਵਾਹ, ਵੱਡੇ ਵੱਡੇ ਤੁਹਾਨੂੰ ਦਿਖਾਵਾਂਗੇ।
ਬਲੌਗ।
ਬਲੌਗ।
ਉਹ ਤੂੰ ਗੱਲ ਕੱਚੀ ਕਰਦਾ ਈ ਓ। ਬਲੌਗ ਦਿਖਾਵਾਂਗੇ। ਮੁੰਡਾ ਨਵਾਂ ਵਾ ਲੈ, ਮੈਂ ਵੀ ਨਵਾਂ ਹੀ ਆ ਲੈ।
ਹਾਂਜੀ।
ਕੋਈ ਨਹੀਂ, ਸਪੋਰਟ ਕਰੋ ਸਾਡੀ।
ਹਾਂਜੀ।
ਕਿਉਂਕਿ ਸਾਨੂੰ ਲੋੜ ਹੈ ਤੁਹਾਡੀ।
ਹਾਂਜੀ, ਵੱਧ ਤੋਂ ਵੱਧ like ਕਰੋ, subscribe ਕਰੋ।
Thank you, bye, ਰੱਬ ਰਾਖਾ।
ਹਾਂਜੀ।